YouTube channel ਦੇ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ Karam Brar ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਤੁਸੀਂ ਦੇਖਦੇ ਹੋ, ਆਪਣੇ ਇਸ ਚੈਨਲ 'ਤੇ ਆਪਾਂ ਵੱਖ-ਵੱਖ ਸਮਿਆਂ 'ਚ ਵੱਖ-ਵੱਖ ਫਨਕਾਰਾਂ ਦੀ, ਪੁਰਾਣੇ ਗੀਤਕਾਰਾਂ ਦੀ, ਗਾਇਕਾਂ ਦੀ ਗੱਲ ਕਰਦੇ ਹਾਂ। ਇਸੇ ਕੜੀ ਨੂੰ ਅੱਗੇ ਤੋਰਦੇ ਅੱਜ ਆਪਾਂ ਇੱਕ ਹੋਰ ਐਸੀ ਚੀਜ਼ ਦੀ ਜ਼ਿਕਰ ਕਰਨਾ ਹੈ ਜਿਹੜਾ ਪੰਜਾਬੀ ਗਾਇਕੀ ਦੇ ਵਿੱਚ ਜੱਟਾਂ ਦੇ ਮੁੰਡਿਆਂ ਦਾ ਕਿੱਥੋਂ ਆਉਣਾ ਹੋਇਆ, ਕੌਣ ਇਹਨਾਂ ਨੂੰ ਲੈ ਕੇ ਆਇਆ ਜਾਂ ਇਹਨਾਂ ਦੀ ਕਿੱਥੋਂ ਰਾਹ ਖੁੱਲ੍ਹੇ ਇਸ ਚੀਜ਼ ਦੇ, ਇਹਦੇ ਬਾਰੇ ਆਪਾਂ ਗੱਲ ਕਰਨੀ ਹੈ ਦੋਸਤੋ। ਅਤੇ ਨਾਲ ਦੀ ਨਾਲ ਆਪਾਂ ਇਹ ਗੱਲ ਕਰਨੀ ਹੈ ਵੀ ਅੱਜ ਕੱਲ੍ਹ ਦੀ ਗਾਇਕੀ ਅਤੇ ਪੁਰਾਣੀ ਗਾਇਕੀ ਦੇ ਵਿੱਚ ਕਿੰਨੀ ਕੁ ਸੁਖਾਲੀ ਹੋ ਗਈ ਜਾਂ ਕਿੰਨੀਆਂ ਕੁ ਔਕੜਾਂ ਆ ਗਈਆਂ, ਉਹਦੇ ਬਾਰੇ ਆਪਾਂ ਗੱਲ ਕਰਨੀ ਹੈ ਦੋਸਤੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਭ ਨੂੰ ਬੇਨਤੀ ਕਰਦਾ, ਜੇ ਤੁਸੀਂ ਆਪਣੇ ਚੈਨਲ 'ਤੇ ਹਜੇ ਨਵੇਂ ਹੋ ਤਾਂ ਆਪਣਾ YouTube channel subscribe ਕਰ ਲਓ, ਤਾਂ ਕਿ ਆਉਣ ਵਾਲੇ ਜਿਹੜੇ ਸਮੇਂ ਦੀਆਂ ਵੀਡੀਓ ਹੈ ਉਹ ਤੁਹਾਡੇ ਨਾਲ ਆਸਾਨੀ ਨਾਲ ਸਾਂਝੀਆਂ ਕਰ ਸਕੀਏ, ਕਿਉਂਕਿ ਆਪਣਾ ਜਿਹੜਾ ਜ਼ਿਆਦਾ ਵੀਡੀਓਜ਼ ਆਉਂਦੀ ਹੈ ਉਹ ਪੁਰਾਣੇ ਗੀਤਕਾਰਾਂ 'ਤੇ, ਗਾਇਕਾਂ 'ਤੇ, ਕਿਸੇ ਪੁਰਾਣੇ ਸਾਹਿਤ 'ਤੇ ਜਾਂ ਕੋਈ ਪੁਰਾਣੇ ਪੰਜਾਬੀ ਫਿਲਮ ਐਕਟਰ 'ਤੇ ਆਪਾਂ ਸਮੇਂ-ਸਮੇਂ ਸਿਰ ਸਾਂਝੀਆਂ ਕਰਦੇ ਆਉਂਦੇ ਹਾਂ। ਤਾਂ ਮੇਰੀ ਬੇਨਤੀ ਹੈ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਦੀ ਜਿਹੜੀ ਗੱਲਬਾਤ ਹੈ ਉਹ ਆਪਾਂ ਸ਼ੁਰੂ ਕਰਦੇ ਹਾਂ ਵੀ ਪੰਜਾਬੀ ਗਾਇਕੀ ਦੇ ਵਿੱਚ ਤੁਸੀਂ ਦੇਖਦੇ ਹੋ ਅੱਜ ਸਭ ਤੋਂ ਜ਼ਿਆਦਾ ਜੱਟਾਂ ਦੇ ਮੁੰਡੇ ਆ ਰਹੇ ਹੈ। ਇਹ ਜੱਟਾਂ ਦੇ ਮੁੰਡਿਆਂ ਦਾ ਆਉਣ ਦਾ ਕੀ ਕਾਰਨ ਹੈ ਇਹਦਾ ਜੇ ਆਪਾਂ ਦੇਖੀਏ, ਅੱਜ ਕੱਲ੍ਹ ਹਰੇਕ ਮੰਨਦਾ ਵੀ ਗਾਇਕੀ ਦੇ ਵਿੱਚ ਪੈਸਾ ਬਹੁਤ ਹੈ। ਸੋ ਕੁਛ ਤਾਂ ਮੰਨ ਲਓ ਪੈਸੇ ਕਰਕੇ ਹੁਣ ਲੋਕਾਂ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਗਿਆ। ਪੁਰਾਣੇ ਸਮਿਆਂ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਸੀ, ਗਾਇਕੀ ਦੇ ਵਿੱਚ ਜ਼ਿਆਦਾ ਪੈਸਾ ਵੀ ਨਹੀਂ ਸੀ, ਘਰ ਦੇ ਵੀ ਥੋੜ੍ਹੇ ਜਿਹੇ ਘੱਟ ਪੜ੍ਹੇ ਲਿਖੇ ਹੋਣ ਕਰਕੇ ਮੁੰਡਿਆਂ ਨੂੰ ਇਸ ਕਿੱਤੇ 'ਚ ਆਉਣ ਨਹੀਂ ਦਿੰਦੇ ਸੀ। ਮੁੱਕਦੀ ਗੱਲ ਇਹ ਸਮਝ ਲਓ ਵੀ ਜੱਟਾਂ ਦੇ ਮੁੰਡਿਆਂ ਨੂੰ ਤਾਂ ਇਹ ਸਿੱਧਾ ਹੀ ਕਿਹਾ ਜਾਂਦਾ ਸੀ ਵੀ ਤੁਸੀਂ ਕੰਜਰਾਂ ਵਾਲਾ ਕੰਮ ਹੈ ਇਹ, ਵੀ ਆਪਣੇ ਵੱਸ ਦੀ ਗੱਲ ਨਹੀਂ। ਅਤੇ ਫਿਰ ਵੀ ਤੁਸੀਂ ਦੇਖੋ ਵੀ ਪੰਜਾਬੀ ਗਾਇਕੀ ਜੇ ਆਪਾਂ ਗੱਲ ਕਰੀਏ, ਲਾਲ ਚੰਦ ਯਮਲਾ ਜੱਟ ਜੀ ਤੋਂ ਸ਼ੁਰੂ ਹੋ ਕੇ ਪ੍ਰਮੀਲਾ ਪੰਮੀ, ਗੁਰਚਰਨ ਪੋਹਲੀ, ਦੀਦਾਰ ਸੰਧੂ ਸਾਹਿਬ, ਸਨੇਹ ਲਤਾ ਜੀ, ਮੁਹੰਮਦ ਸਦੀਕ, ਰਣਜੀਤ ਕੌਰ, ਜਦੋਂ ਇਹਨਾਂ ਦਾ ਯੁੱਗ ਆਇਆ ਤਾਂ ਪੰਜਾਬੀ ਦੁਗਾਣਾ ਗਾਇਕੀ ਦਾ ਸੁਨਹਿਰਾ ਯੁੱਗ ਸੀ ਉਹ। ਉਦੋਂ ਤੱਕ ਕੋਈ ਜ਼ਿਆਦਾ ਮਤਲਬ ਕਮਾਈ ਵਾਲੀ ਗੱਲ ਹੈ ਨਹੀਂ ਸੀ। ਜਦੋਂ ਯੁੱਗ ਆਇਆ ਇੱਕ ਤਵਿਆਂ ਤੋਂ ਬਾਅਦ ਕੈਸਟਾਂ ਦਾ, ਉਦੋਂ ਲੋਕਾਂ ਦਾ ਰੁਝਾਨ ਬਹੁਤ ਵੱਧ ਗਿਆ ਪੰਜਾਬੀ ਗਾਇਕੀ ਦੇ ਵੱਲ। ਜਿਹੜੇ ਮੁੰਡੇ ਗਾਉਣ ਦੀ ਚਾਹਵਾਨ ਸੀ, ਉਹਨਾਂ ਨੂੰ ਉਹਦੇ ਘਰ ਦੇ ਵੀ ਸਪੋਰਟ ਕਰਨ ਲੱਗ ਗਏ। ਚਲੋ ਪੈਸੇ ਖਰਚ ਕਰਕੇ ਵੀ ਮਾਰਕੀਟ 'ਚ ਜੇ ਕੋਈ ਆਉਣਾ ਚਾਹੁੰਦਾ ਸੀ ਤਾਂ ਉਹਨਾਂ ਦੇ ਘਰ ਦੇ ਨਾਂਹ ਨੁੱਕਰ ਨਹੀਂ ਸੀ ਕਰਦੇ। ਸੋ ਆਪਾਂ ਦੋਸਤੋ ਦੇਖੀਏ ਤਾਂ ਜਿਹੜੀ ਜਦੋਂ 1965 ਦੇ ਵਿੱਚ ਦੀਦਾਰ ਸੰਧੂ ਸਾਹਿਬ ਮੁਹੰਮਦ ਸਦੀਕ ਜੀ ਨੂੰ ਮਿਲੇ, ਤਾਂ ਉਹਨਾਂ ਦੇ ਕੁਝ ਕੁ ਗੀਤ ਲਿਖੇ ਹੋਏ ਜਦੋਂ ਸਦੀਕ ਸਾਹਿਬ ਨੇ ਦੇਖੇ, ਤਾਂ ਉਦੋਂ ਦੀਦਾਰ ਸੰਧੂ ਦੀ ਉਮਰ ਸਿਰਫ 18-19 ਸਾਲ ਦੀ ਸੀ ਤੇ ਉਹ ਬਹੁਤ ਹੈਰਾਨ ਹੋ ਗਏ ਗੀਤ ਦੇਖ ਕੇ ਕਿ ਮਤਲਬ ਇੰਨੀ ਛੋਟੀ ਜਿਹੀ ਉਮਰ ਦਾ ਮੁੰਡਾ ਤੇ ਇੰਨੀ ਡੂੰਘੀ ਗੱਲ ਲਿਖ ਸਕਦਾ। ਤਾਂ ਉਹਨਾਂ ਨੇ ਗੀਤ ਰਿਕਾਰਡ ਵੀ ਕਰਾਏ। ਉਸੇ ਚੀਜ਼ ਦੇ ਸ਼ੌਂਕ ਨੂੰ ਦੇਖ ਕੇ ਦੀਦਾਰ ਸੰਧੂ ਸਾਹਿਬ ਦੇ ਤੋਂ ਮਨ 'ਚ ਸ਼ੌਂਕ ਆਇਆ ਵੀ ਮੈਂ ਵੀ ਗਾਇਕ ਬਣਾਂ। ਤਾਂ ਉਹਨਾਂ ਨੇ ਵੀ ਜਦੋਂ ਪੰਜਾਬੀ ਗਾਇਕੀ ਦੇ ਵਿੱਚ ਆਪਣਾ ਹੱਥ ਅਜ਼ਮਾਇਆ ਤਾਂ ਉਹ ਪੂਰੇ ਕਾਮਯਾਬ ਹੋਏ। ਤੇ ਮੇਰੇ ਖਿਆਲ ਨਾਲ ਜੇ ਆਪਾਂ ਆਂਕੜੇ ਦੇਖੀਏ, ਇਤਿਹਾਸ ਫਰੋਲੀਏ, ਤਾਂ ਦੀਦਾਰ ਸੰਧੂ ਸਾਹਿਬ ਜਿਹੜੇ ਪਹਿਲੇ ਫਨਕਾਰ ਹੋਏ ਆ, ਜਿਹੜੇ ਜੱਟ ਫਨਕਾਰ ਹੋਏ ਆ। ਜਦੋਂ ਉਹਨਾਂ ਦੀ ਰਿਕਾਰਡਿੰਗ ਆਇਆ 1970-69 ਦੇ ਵਿੱਚ ਆਈ ਸੀ ਸਨੇਹ ਲਤਾ ਜੀ ਨਾਲ, ਉਹ ਪਹਿਲੇ ਜੱਟ ਫਨਕਾਰ ਸੀ ਜੋ ਇਸ ਕੰਮ 'ਚ ਆਏ ਤੇ ਪੂਰੇ ਕਾਮਯਾਬ ਹੋਏ। ਹਾਲਾਂਕਿ ਉਦੋਂ ਉਹਨਾਂ ਨੇ ਵੀ ਬਹੁਤ ਔਂਕੜਾਂ ਝੱਲੀਆਂ ਸੰਧੂ ਸਾਹਿਬ ਨੇ, ਕਿਉਂ ਉਦੋਂ ਕੋਈ ਇੰਨੀ ਸਪੋਰਟ ਉਹਨਾਂ ਨੂੰ ਵੀ ਨਹੀਂ ਸੀਗੀ। ਚਲੋ ਉਹਨਾਂ ਨੂੰ ਸ਼ੌਂਕ ਸੀ, ਸਦੀਕ ਸਾਹਿਬ ਦੇ ਰਾਬਤੇ ਕਰਕੇ ਉਹਨਾਂ ਦਾ ਚਲੋ ਰਿਕਾਰਡਿੰਗ ਛੇਤੀ ਹੋ ਗਈ HMV 'ਚ। ਬਾਕੀ ਉਹਨਾਂ 'ਚ ਕਲਾਕਾਰੀ ਵੀ ਬਹੁਤ ਜ਼ਿਆਦਾ ਸੀ, ਟੈਲੈਂਟ ਸੀ ਜਦੋਂ, ਤਾਂ ਕੋਈ ਦਿੱਕਤ ਨਹੀਂ ਆਈ ਉਹਨਾਂ ਨੂੰ ਰਿਕਾਰਡਿੰਗ ਕਰਾਉਣ 'ਚ। ਉਸ ਸਮੇਂ ਜਿਹੜੀ ਗੱਲ ਹੋਈ ਗਾਇਕੀ 'ਚ ਆਉਣ ਦੀ, ਉਦੋਂ ਪਹਿਲਾਂ ਕੋਈ ਵੀ ਜੱਟ ਫਨਕਾਰ ਇਸ ਲਾਈਨ 'ਚ ਨਹੀਂ ਆਇਆ ਸੀ। ਸੋ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਜੱਟ ਕੌਮ ਦਾ ਜੇ ਕੋਈ ਗਾਇਕੀ ਦੇ ਵਿੱਚ ਆਉਣ 'ਚ ਯੋਗਦਾਨ ਹੈ ਤਾਂ ਦੀਦਾਰ ਸੰਧੂ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਗੀਤਕਾਰੀ 'ਚ ਤਾਂ ਉਹਨਾਂ ਦਾ ਕੋਈ ਸਾਨੀ ਹੈ ਹੀ ਨਹੀਂ, ਇਸ ਗੱਲ ਤੋਂ ਤਾਂ ਕੋਈ ਮੁੱਕਰ ਨਹੀਂ ਸਕਦਾ, ਅੰਕੜੇ ਗਵਾਹ ਨੇ, ਸਾਰੇ ਲੋਕ ਮੰਨਦੇ ਆ। ਪਿੰਡ ਦੇ ਸਰਪੰਚ ਵੀ ਰਹੇ ਉਹ, ਇੱਕ ਸਫਲ ਗਾਇਕ ਰਹੇ। ਇਹਦੇ ਨਾਲ ਨਾਲ ਇਹ ਵੀ ਇੱਕ ਆਂਕੜਾ ਜੋੜ ਕੇ ਆਪਾਂ ਦੇਖ ਸਕਦੇ ਹਾਂ ਵੀ ਇਹ ਵੀ ਇੱਕ ਰਿਕਾਰਡ ਆ ਉਹਨਾਂ ਦਾ ਵੀ ਪਹਿਲੇ ਜਿਹੜੇ ਜੱਟ ਫਨਕਾਰ ਹੋਏ ਆ ਉਹ। ਉਦੋਂ ਬਾਅਦ ਤਾਂ ਚਲੋ ਰਾਹ ਖੁੱਲ੍ਹਦੇ ਗਏ, ਲੋਕ ਫਿਰ ਜਿਵੇਂ ਜਿਵੇਂ ਗਾਇਕੀ 'ਚ ਲੋਕ ਆਉਂਦੇ ਗਏ, ਚਲੋ ਕਾਮਯਾਬੀ ਹੁਣ ਆਉਂਦੀ ਗਈ। ਹੁਣ ਤਾਂ ਅੱਜ ਕੱਲ੍ਹ ਤਾਂ ਆਪਾਂ ਦੇਖਦੇ ਹਾਂ ਵੀ ਇਹ ਹਾਲਾਤ ਹੈ ਵੀ ਜਿਵੇਂ ਪਿੱਛੇ ਜਿਵੇਂ ਕਿਸੇ ਆਪਣੇ ਕਲਾਕਾਰ ਦੀ ਇੰਟਰਵਿਊ ਦੇਖ ਰਿਹਾ ਸੀ, ਉਹਨੇ ਆਪ ਇਸ ਚੀਜ਼ ਨੂੰ ਮੰਨਿਆ ਵੀ ਅੱਜ ਮੈਂ ਪੂਰਾ ਸਕਸੈਸ ਹਾਂ, ਵੀ ਮੈਂ ਮਤਲਬ ਬਹੁਤ ਪੈਸੇ ਕਮਾ ਰਿਹਾ, ਪਰ ਜਦੋਂ ਮੈਂ ਪਹਿਲਾ ਗੀਤ ਰਿਕਾਰਡ ਕਰਾਇਆ ਤੇ ਮੇਰੇ ਬਾਪੂ ਨੇ ਜ਼ਮੀਨ ਵੇਚ ਕੇ ਮੇਰਾ ਗੀਤ ਰਿਕਾਰਡ ਕਰਾਇਆ। ਮਤਲਬ ਘਰ ਦੇ ਵੀ ਸਪੋਰਟ ਕਰਦੇ ਆ ਵੀ ਉਹਨਾਂ ਨੇ ਆਪਦੀ ਖਾਨਦਾਨੀ ਜ਼ਮੀਨ ਵੇਚ ਕੇ ਵੀ ਆਪਦੇ ਮੁੰਡੇ ਦੀ ਰਿਕਾਰਡਿੰਗ ਕਰਾਈ। ਤਾਂ ਮਤਲਬ ਇਹਦਾ ਆਪਾਂ ਕਹਿ ਸਕਦੇ ਹਾਂ ਵੀ ਹੁਣ ਤਾਂ ਚਲੋ ਪੂਰੀ ਹਰੇਕ ਨੂੰ ਸਪੋਰਟ ਮਿਲਦੀ ਹੈ, ਪੈਸਾ ਵੀ ਮਿਲਦਾ ਹੈ ਆਪਣੇ ਇਸ ਲਾਈਨ ਦੇ ਵਿੱਚ ਆਉਣ ਲਈ, ਵੀ ਅਗਲਾ ਕਹਿੰਦਾ ਤੂੰ ਮਿਹਨਤ ਕਰ, ਪੈਸਾ ਮੈਂ ਲਾਉਂਦਾ। ਪਰ ਜਦੋਂ ਸੰਧੂ ਸਾਹਿਬ ਇਸ ਲਾਈਨ ਦੇ ਵਿੱਚ ਆਏ ਸੀ, ਉਦੋਂ ਤਾਂ ਇਹਨੂੰ ਕੁੱਲ ਮਿਲਾ ਕੇ ਲੋਕ ਇਹੀ ਕਹਿੰਦੇ ਸੀ ਵੀ ਇਹ ਤਾਂ ਕੰਜਰਾਂ ਦਾ ਕੰਮ ਹੈ, ਇਹ ਕੰਜਰ ਕਿੱਤਾ ਹੈਗਾ। ਅਤੇ ਪਰ ਫਿਰ ਵੀ ਜੇ ਆਪਾਂ ਉਸ ਇਨਸਾਨ ਦੀ ਗੱਲ ਕਰੀਏ, ਦੀਦਾਰ ਸੰਧੂ ਸਾਹਿਬ ਦੀ, ਤਾਂ ਉਹਨੂੰ ਆਪਾਂ ਇਸ ਯੁੱਗ ਸਤੰਭ ਮੰਨ ਸਕਦੇ ਹਾਂ ਇੱਕ ਆਪਾਂ, ਕਿ ਪੰਜਾਬੀ ਗਾਇਕੀ ਦੇ ਵਿੱਚ ਉਹ ਜੱਟਾਂ ਦੇ ਮੁੰਡਿਆਂ ਦੇ ਵਾਸਤੇ ਇੱਕ ਆਦਰਸ਼ ਬਣ ਕੇ ਆਏ ਅਤੇ ਜਿਹੜੀ ਉਹਨਾਂ ਨੇ ਲੀਹ ਤੋਰੀ, ਉਹਦੇ 'ਤੇ ਉਸੇ ਰਸਤੇ 'ਤੇ ਅੱਜ ਕਿੰਨੇ ਗਾਇਕ ਆਪਦੀਆਂ ਪੈੜਾਂ ਕਰ ਕਰਕੇ ਕਾਮਯਾਬ ਹੋ ਰਹੇ ਨੇ, ਪੈਸੇ ਕਮਾ ਰਹੇ ਨੇ। ਅਤੇ ਦੀਦਾਰ ਸੰਧੂ ਸਾਹਿਬ ਨੂੰ ਆਪਾਂ ਇੱਕ ਯੁੱਗ ਪੁਰਸ਼ ਮੰਨ ਸਕਦੇ ਹਾਂ ਜੱਟਾਂ ਦੇ ਮੁੰਡਿਆਂ ਵਾਸਤੇ ਪੰਜਾਬੀ ਗਾਇਕੀ ਦੇ ਵਿੱਚ ਆਉਣ ਦਾ। ਦੂਸਰੀ ਗੱਲ, ਜੇ ਰਿਕਾਰਡਿੰਗ ਦੀ ਗੱਲ ਕਰੀਏ ਆਪਾਂ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਜਿਹੜੇ ਨਵੇਂ ਮੁੰਡੇ ਆ ਉਹਨਾਂ ਤੋਂ ਅਖਾੜੇ ਕਿਉਂ ਨਹੀਂ ਲੱਗ ਰਹੇ? ਅਖਾੜੇ ਲੱਗਣ ਨਾ ਦਾ ਕਾਰਨ ਕੀ ਹੈ ਵੀ ਉਹ ਲਾਈਵ ਸਟੇਜਾਂ 'ਤੇ ਕਾਮਯਾਬ ਕਿਉਂ ਨਹੀਂ ਹੁੰਦੇ? ਉਹਦਾ ਸਭ ਤੋਂ ਵੱਡਾ ਕਾਰਨ ਹੈ ਰਿਆਜ਼ ਨਾ ਕਰਨਾ, ਕਿਉਂਕਿ HMV ਇੱਕ ਇਹੋ ਜਿਹੀ ਕੰਪਨੀ ਸੀ ਦੁਨੀਆ ਦੀ, ਤੁਸੀਂ ਕਿਸੇ ਵੀ ਪੁਰਾਣੇ ਜਿਹੜੇ ਜਿਉਂਦੇ ਜਾਗਦੇ ਕਲਾਕਾਰ ਬੈਠੇ ਆ ਉਹਨਾਂ ਨੂੰ ਪੁੱਛ ਲਓ ਵੀ ਰਿਕਾਰਡਿੰਗ ਕਿਵੇਂ ਹੁੰਦੀ ਸੀ, ਅਤੇ ਉਹ ਦੱਸਦੇ ਨੇ ਵੀ ਜੇ ਕੋਈ ਗੀਤ ਆਪਾਂ ਰਿਕਾਰਡਿੰਗ ਕਰਾ ਰਹੇ ਹਾਂ, ਉਸ ਗੀਤ ਦੇ ਜੇ ਕੋਈ ਲਾਸਟਲੇ ਅੰਤਰੇ ਵਿੱਚ ਵੀ, ਅਖੀਰਲੇ ਅੰਤਰੇ ਵਿੱਚ ਵੀ ਕੋਈ ਕੁੜੀ ਨੇ ਹੀ ਗਲਤੀ ਕਰਤੀ ਤਾਂ ਉਹ ਗੀਤ ਸਾਰਾ ਦੁਬਾਰੇ ਗਾਉਣਾ ਪੈਂਦਾ ਸੀ। ਇੰਨੀ ਜ਼ਿਆਦਾ ਮਿਹਨਤ ਉਹਨਾਂ ਨੂੰ ਕਰਨੀ ਪੈਂਦੀ ਸੀ। ਇੱਕ ਇੱਕ ਗੀਤ ਰਿਕਾਰਡ ਕਰਾਉਣ ਵਾਸਤੇ ਉਹਨਾਂ ਨੂੰ ਪੂਰਾ ਪੂਰਾ ਦਿਨ ਲੱਗ ਜਾਂਦਾ ਸੀ, ਗਲਾ ਬਹਿ ਜਾਂਦਾ ਸੀ, ਬੁਰਾ ਹਾਲ ਹੋ ਜਾਂਦਾ ਸੀ। ਅੱਜ ਕੱਲ੍ਹ ਤਾਂ ਯੁੱਗ ਹੀ ਕੰਪਿਊਟਰਾਈਜ਼ ਯੁੱਗ ਹੈ। ਤੁਸੀਂ ਜਿੱਥੇ ਤੁਸੀਂ ਲੱਗ ਰਹੇ ਹੋ, ਥੋੜ੍ਹਾ ਜਿਹਾ ਦੱਬ ਰਹੇ ਹੋ, ਉੱਥੇ ਕੰਪਿਊਟਰਾਂ ਨਾਲ ਮਤਲਬ ਇਹੋ ਜਿਹਾ ਕੋਈ ਮਿਊਜ਼ਿਕ ਜਾਂ ਉਹ ਸਿਸਟਮ ਕਰ ਦਿੰਦੇ, ਤੁਹਾਡੀ ਆਵਾਜ਼ ਐਂ ਲੱਗਦਾ ਵੀ ਬਹੁਤ ਕਾਮਯਾਬ ਆ ਤੁਸੀਂ, ਪਤਾ ਨਹੀਂ ਕਿੰਨੀ ਕੁ ਸੋਹਣੀ ਆਵਾਜ਼ ਦੇ ਮਾਲਕ ਹੋ। ਕੋਈ ਵੀ ਬੰਦਾ ਜਾ ਕੇ ਗੀਤ ਰਿਕਾਰਡ ਕਰਾਇਆ ਹੁੰਦਾ ਹੁਣ ਤਾਂ। ਦੂਜੀ ਗੱਲ, ਉਦੋਂ HMV company Delhi ਸੀ, ਹਰੇਕ ਬੰਦਾ ਤਾਂ ਉਹਦੇ ਦਫ਼ਤਰ ਦੀਆਂ ਪੌੜੀਆਂ ਨਹੀਂ ਚੜ੍ਹ ਸਕਦਾ ਸੀ। ਹੁਣ ਤਾਂ ਤੁਸੀਂ ਕਿਸੇ ਮਰਜ਼ੀ ਸ਼ਹਿਰ 'ਚ ਚਲੇ ਜਾਓ ਪੰਜਾਬ ਦੇ 'ਚ, ਉੱਥੇ ਵੀ ਤੁਸੀਂ ਭਾਵੇਂ ਤੁਹਾਨੂੰ ਕੁਛ ਆਉਂਦਾ ਜਾਂਦਾ ਨਹੀਂ, ਹਾਂਜੀ ਰਿਕਾਰਡਿੰਗ ਕਰਾ ਦਿਓ, ਕੋਈ ਖਾਸ ਗੱਲ ਨਹੀਂ, ਤੁਸੀਂ ਮਾਰਕੀਟ 'ਚ ਅਗਲੇ ਦਿਨ ਹੀ ਇੰਟਰਨੈਟ 'ਤੇ ਆ ਜਾਓਗੇ, ਹੋ ਸਕਦਾ ਤੁਸੀਂ ਮਸ਼ਹੂਰ ਵੀ ਹੋ ਜਾਓ, ਇਹਦੀ ਕੋਈ ਖਾਸ ਗੱਲ ਨਹੀਂ। ਲੇਕਿਨ ਜਿਹੜਾ ਮਿਹਨਤ ਦਾ ਦੌਰ ਸੀ, ਉਹ ਵਾਕਈ ਮਿਹਨਤ ਦਾ ਦੌਰ ਸੀ। ਜਦੋਂ ਇਹ ਜੋੜੀਆਂ ਆਈਆਂ, ਇਹਨਾਂ ਨੇ ਗੀਤ ਗਾਏ, ਜਿਹੜੀਆਂ ਅੱਜ ਵੀ ਜਿਨ੍ਹਾਂ ਦੇ ਗੀਤ ਸਦਾ ਹੀ ਗੂੰਜਦੇ ਆ ਆਪਣੇ ਕੰਨਾਂ ਦੇ ਵਿੱਚ, ਆਪਾਂ ਸਾਰਾ ਦਿਨ ਸੁਣਦੇ ਹਾਂ। ਸੋ ਇਹਨਾਂ ਨੇ ਜਿਹੜੀਆਂ ਉਦੋਂ ਮਿਹਨਤਾਂ ਕਰੀਆਂ, ਉਹ ਆਪਣਾ ਜੇ ਕੋਈ ਮੰਨੇ ਚਾਹੇ ਨਾ ਮੰਨੇ, ਜੇ ਪੰਜਾਬੀ ਗਾਇਕਾ ਜਿਹੜੇ ਨਵੇਂ ਆ ਰਹੇ ਆ, ਇਹਨਾਂ ਨੂੰ ਤਾਂ ਉਹਨਾਂ ਦੇ ਪੈਰ ਧੋ ਧੋ ਪੀਣੇ ਚਾਹੀਦੇ ਵੀ ਤੁਹਾਨੂੰ ਇਸ ਲਾਈਨ ਦੇ ਵਿੱਚ ਆਉਣ ਦਾ ਉਹਨਾਂ ਨੇ ਪਹਿਲਾਂ ਰਾਹ ਬਣਾਇਆ, ਸਟਰਗਲ। ਸੋ ਦੋਸਤੋ, ਮੇਰਾ ਕਹਿਣ ਦਾ ਮੇਨ ਮਤਲਬ ਇਹੀ ਸੀ ਕਿ ਜੱਟਾਂ ਦੇ ਮੁੰਡਿਆਂ ਨੂੰ ਗਾਇਕੀ 'ਚ ਲਿਆਉਣ ਵਾਲਾ ਜੇ ਆਪਾਂ ਸਭ ਤੋਂ ਪਹਿਲਾਂ ਇਨਸਾਨ ਮੰਨੀਏ ਤਾਂ ਉਹ ਦੀਦਾਰ ਸੰਧੂ ਸਾਹਿਬ ਸੀ। ਚਾਹੇ ਹੁਣ ਕੋਈ ਕੁਛ ਮਰਜ਼ੀ ਕਹਿੰਦਾ ਫਿਰੇ, ਲੇਕਿਨ ਤੁਸੀਂ ਆਂਕੜੇ ਫਰੋਲ ਕੇ ਦੇਖ ਸਕਦੇ ਹੋ, ਇਤਿਹਾਸ ਇਹਨਾਂ ਚੀਜ਼ਾਂ ਦਾ ਗਵਾਹ ਹੈ। ਸੋ ਦੋਸਤੋ, ਅੱਜ ਦੀ ਮੇਰੀ ਗੱਲਬਾਤ ਇਸੇ ਮੁੱਦੇ 'ਤੇ ਸੀ। ਜੇ ਤੁਹਾਨੂੰ ਗੱਲਬਾਤ ਚੰਗੀ ਲੱਗੀ, ਜਿਵੇਂ ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋ, ਉਵੇਂ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਜੇ ਦੋਸਤੋ ਤੁਹਾਨੂੰ ਕੋਈ ਕਿਸੇ ਚੀਜ਼ ਦੀ ਕਿੰਤੂ ਪਰੰਤੂ ਜਾਂ ਕਮੀ ਪੇਸ਼ੀ ਲੱਗਦੀ ਹੈ ਤਾਂ ਦੋਸਤੋ ਕਮੈਂਟਾਂ ਦੇ ਵਿੱਚ ਉਹ ਵੀ ਜ਼ਰੂਰ ਦੱਸਿਓ ਮੈਨੂੰ, ਆਪਾਂ ਅੱਗੇ ਤੋਂ ਇਹਨਾਂ ਚੀਜ਼ਾਂ 'ਚ ਸੁਧਾਰ ਲਿਆਵਾਂਗੇ। ਫੇਰ ਜਾਂਦੇ ਜਾਂਦੇ ਮੈਂ ਇਹੀ ਬੇਨਤੀ ਕਰਦਾ ਵੀ ਜੇ ਤੁਸੀਂ ਹਾਲੇ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਆਪਣੀਆਂ ਇਸੇ ਮੁੱਦੇ 'ਤੇ ਇਸੇ ਤਰੀਕੇ ਦੀਆਂ ਵੀਡੀਓਜ਼ ਹੋਰ ਤੁਹਾਡੇ ਸਾਹਮਣੇ ਆਉਂਦੀਆਂ ਰਹਿਣਗੀਆਂ। ਸਤਿ ਸ੍ਰੀ ਅਕਾਲ।